ਰੋਜ਼ਾਂ ਕੋ ਨਹੀਂ। ਉੱਥੇ ਸਾਹਿਬ ਕਹਿੰਦੇ ਨੇ ਇੱਕ ਬਲਦੀ ਹੋਈ ਅੱਗ ਦੇ ਚੋਂ ਚਾਰ ਚਿੰਗਾਰੀਆਂ ਬੁਝਾ ਦੇਣੀਆਂ ਤੇ ਤੇਲ ਪਾ ਕੇ ਹੋਰ ਭੜਕਾ ਦੇਣਾ, ਇਹ ਕੋਈ ਮਰਦਾਨਗੀ ਤੇ ਨਹੀਂ, ਇਹ ਕੋਈ ਸਿਆਣਪ ਤੇ ਨਹੀਂ। ਚਾਰ ਬੱਚਿਆਂ ਦੀ ਮੌਤ ਨੂੰ ਮੈਂ ਸਿਰਫ ਇਤਨਾ ਹੀ ਸਮਝਦਾ ਕਿ ਭਾਂਬੜ ਬਲਦੀ ਹੋਈ ਅੱਗ ਦੇ ਚਾਰ ਚਿੰਗਾਰੀਆਂ ਹੀ ਬੁਝੀਆਂ ਨੇ, ਹੋਰ ਕੁਝ ਨਹੀਂ। ਮੈਂ ਕੋਈ ਮਾਨਤਾ ਨਹੀਂ ਦਿੰਦਾ। ਖੁਦ ਅੰਦਾਜ਼ਾ ਲਗਾਓ ਕਿਤਨੇ ਵੱਡੇ ਜਿਗਰੇ ਦਾ ਇਹ ਮਹਾਪੁਰਸ਼ ਮਾਲਕ ਹੋਵੇਗਾ, ਕਿਤਨਾ ਵੱਡਾ ਵਿਸ਼ਾਲ ਇਸ ਦਾ ਗੁਰਦਾ ਹੈ, ਇਹਦਾ ਜਿਗਰ ਹੈ, ਇਹਦਾ ਸੀਨਾ ਹੈ, ਜੋ ਇਸ ਢੰਗ ਨਾਲ ਮੱਥਾ ਮਾਰ ਰਿਹਾ ਹੈ ਇੱਕ ਜ਼ਾਲਮ ਦੇ ਨਾਲ ਟਕਰਾ ਰਿਹਾ ਹੈ। ਪਰ ਅੱਗੋਂ ਵੀ ਚਰਚਾ ਕਰਨ ਵਾਲਾ ਇੱਕ ਆਲਮ ਹੈ, ਉਹ ਕਹਿੰਦਾ ਮਹਾਰਾਜ ਮੇਰੀ ਗੱਲ ਵਿੱਚੇ ਰਹਿ ਗਈ, ਤੁਸੀਂ ਖੁੱਲੇ ਰੂਪ ਵਿੱਚ ਕਬੂਲ ਕਰੋ ਮੇਰੀ ਹਾਰ ਹੋਈ ਹੈ, ਔਰ ਵਾਕਈ ਤੁਹਾਡੀ ਹਾਰ ਹੋਈ ਹੈ। ਔਰ ਸੰਤ ਦਾ ਇਹ ਕੰਮ ਹੈ ਸੱਚ ਬੋਲਣਾ। ਤੁਸੀਂ ਸੰਤ ਹੋ, ਤੁਸੀਂ ਫਕੀਰ ਹੋ, ਕਬੂਲੋ ਕਿ ਵਾਕਈ ਕੁਛ ਨਹੀਂ। ਔਰ ਬੋਲ ਬੜੇ ਕੀਮਤੀ ਨੇ ਜਿਹੜੇ ਮੇਰੇ ਪਾਤਸ਼ਾਹ ਨੇ ਕਹੇ ਨੇ, ਸੰਗੇ ਬਦਗੋ ਗਰ ਅਗਰ ਕਾਸਾ ਜ਼ਰੀ ਸ਼ਿਕੰਦ। ਕਿਉਂਕਿ ਔਰੰਗਜ਼ੇਬ ਤੇ ਉਹਦੇ ਅਹਿਲਕਾਰ ਪਰਸ਼ੀਅਨ ਤੋਂ ਬਿਨਾਂ ਹੋਰ ਕੁਝ ਨਹੀਂ ਸਮਝਦੇ ਸਨ, ਤੇ ਪਰਸ਼ੀਅਨ ਦੇ ਮਹਾਨ ਆਲਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ਫਰਨਾਮਾ ਪਰਸ਼ੀਅਨ ਦੇ ਉਚਾਰਨ ਕੀਤਾ। ਸੰਗੇ ਬਦਗੋ ਗਰ ਅਗਰ ਕਾਸਾ ਜ਼ਰੀ ਸ਼ਿਕੰਦ, ਕੀਮਤ ਸੰਗ ਨੇ ਫਜ਼ਾਇਦ ਵਜ਼ਰ ਕਮ ਨਸ਼ੂਦ। ਸਾਹਿਬ ਉੱਥੇ ਕਹਿੰਦੇ ਨੇ ਮੈਂ ਮੰਨਦਾ ਅਗਰ ਕੋਈ ਭੈੜਾ ਬਦਕਲਾਮ ਬੰਦਾ, ਜ਼ਾਲਮ ਬੰਦਾ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ ਤਾਂ ਮੈਂ ਮੰਨਦਾ ਸੋਨੇ ਦਾ ਕਾਸਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇ। ਮੈਂ ਮੰਨਦਾ, ਇਸ ਗੱਲ ਨੂੰ ਮੰਨਦਾ। ਪਾਤਸ਼ਾਹ ਦੀ ਇਲਮੀਅਤ ਇੱਥੇ ਟਪਕਦੀ ਪਈ ਹੈ ਕਿ ਕਿਤਨੇ ਆਪ ਆਲਮ ਨੇ, ਕਹਿਣ ਦਾ ਢੰਗ ਕਿਤਨਾ ਨਿਰਾਲਾ ਹੈ, ਕਿਤਨੀ ਖੂਬੀ ਦੇ ਨਾਲ ਆਪ ਔਰੰਗਜ਼ੇਬ ਦੇ ਸਾਹਮਣੇ ਇਹ ਸਭ ਕੁਝ ਰੱਖ ਰਹੇ ਨੇ। ਸਾਹਿਬ ਕਹਿੰਦੇ ਮੈਂ ਮੰਨਦਾ ਅਗਰ ਕੋਈ ਪੱਥਰ ਚੁੱਕ ਕੇ ਇੱਕ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਟੁੱਟ ਜਾਏਗਾ ਸੋਨੇ ਦਾ ਕਾਸਾ, ਪੱਥਰ ਨਹੀਂ ਟੁੱਟੇਗਾ। ਪਰ ਸਾਹਿਬ ਕਹਿੰਦੇ ਨੇ ਕੀਮਤ ਸੰਗ ਨੇ ਫਜ਼ਾਇਦ ਵਜ਼ਰ ਕਮ ਨਸ਼ੂਦ, ਪੱਥਰ ਦੀ ਕੀਮਤ ਕੋਈ ਵਧਣੀ ਨਹੀਂ, ਸੋਨੇ ਦੀ ਕੀਮਤ ਕੋਈ ਘਟਣੀ ਨਹੀਂ। ਮੈਂ ਮੰਨਦਾ ਤੂੰ ਸੋਨੇ ਦਾ ਕਾਸਾ ਤੋੜਿਆ ਹੈ ਗੁਰੂ ਤੇਗ ਬਹਾਦਰ ਸਾਹਿਬ, ਮੇਰੇ ਮਾਸੂਮ ਬੱਚੇ, ਤੂੰ ਬੜੇ ਬੜੇ ਜਰਨੈਲ ਸਿੱਖ ਸੰਤ ਸਿਪਾਹੀ ਸੋਨੇ ਦੇ ਕਾਸੇ ਤੋੜੇ ਨੇ, ਮੈਂ ਮੰਨਦਾ, ਔਰ ਟੁੱਟ ਗਏ ਨੇ, ਸੋਨੇ ਦੇ ਕਾਸੇ ਟੁੱਟ ਗਏ ਨੇ। ਮੈਂ ਇਹ ਵੀ ਮੰਨਦਾ ਪੱਥਰ ਨਹੀਂ ਟੁੱਟਿਆ ਜਿਸ ਪੱਥਰ ਨਾਲ ਤੂੰ ਤੋੜੇ ਨੇ, ਪਰ ਪੱਥਰ ਦੀ ਕੀਮਤ ਕੋਈ ਵਧੀ ਨਹੀਂ, ਸੋਨੇ ਦੀ ਕੀਮਤ ਕੋਈ ਘਟੀ ਨਹੀਂ। ਤਾਂ ਜ਼ਿੰਦਗੀ ਲੋਕ ਇਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਜ਼ਿੰਦਗੀ ਦੀ ਪ੍ਰੇਰਨਾ ਲੈਣਗੇ, ਜੀਵਨ ਦੀ ਪ੍ਰੇਰਨਾ ਲੈਣਗੇ, ਔਰ ਤੇਰੇ ਉੱਪਰ ਤਾਂ ਜ਼ਿੰਦਗੀ ਫਿਟਕਾਰਾਂ ਹੀ ਪੈਣਗੀਆਂ।
ਕਹਿੰਦੇ ਨੇ ਇਸ ਜ਼ਫਰਨਾਮੇ ਨੂੰ ਪੜ੍ਹ ਕੇ ਸੁੱਖ ਦੀ ਨੀਂਦ ਔਰੰਗਜ਼ੇਬ ਨਹੀਂ ਸੋ ਸਕਿਆ ਸੀ, ਤੜਪਦਾ ਹੀ ਰਿਹਾ ਬਈ ਇਹ ਕੀ ਕਰ ਬੈਠਾ ਮੈਂ, ਇਹ ਮੈਥੋਂ ਅਨਰਥ ਹੋ ਗਿਆ, ਮੇਰੀ ਵਾਕਈ ਕੀਮਤ ਕੋਈ ਵਧੀ ਨਹੀਂ ਔਰ ਉਸ ਮਹਾਂਪੁਰਸ਼ ਦੀ ਕੀਮਤ ਵਾਕਈ ਕੋਈ ਘਟੀ ਨਹੀਂ ਜਿਹੜੀ ਮੈਂ ਘਟਾਉਣ ਦੀ ਕੋਸ਼ਿਸ਼ ਕੀਤੀ, ਉਹ ਤੇ ਨਹੀਂ ਘਟੇ। ਹੁਣ ਸੋਨਾ ਟੁੱਟ ਜਾਏ ਤਾਂ ਕੋਈ ਪਿੱਤਲ ਥੋੜੀ ਬਣ ਜਾਂਦਾ ਸੋਨਾ, ਉਹਦੀ ਕੀਮਤ ਥੋੜੀ ਘਟੇਗੀ। ਕੀਮਤ ਸੰਗ ਨੇ ਫਜ਼ਾਇਲ ਵਜ਼ਰ ਕਮ ਨ ਸ਼ੋਦ। ਅਹੰ ਘੜਿਆ ਜਾਂਦਾ, ਸਰਮ ਖੰਡ ਵਿੱਚ ਬੰਦਾ ਅਣਖੀਲਾ ਹੋ ਜਾਏਗਾ, ਹੰਕਾਰੀ ਨਹੀਂ, ਅਣਖੀਲਾ। ਹੰਕਾਰ ਮਿਟ ਨਹੀਂ ਸਕਦਾ, ਇਹਨੂੰ ਬਦਲਣਾ ਪਏਗਾ। ਤੁਸੀਂ ਆਖੋ ਹੰਕਾਰ ਅੰਦਰੋਂ ਕੱਢ ਦਈਏ, ਨਹੀਂ ਨਿਕਲੇਗਾ, ਇਹ ਰਹੇਗਾ। ਇਹ ਦਾਨ ਕਰਾਂਗੇ, ਦਾਨ ਦਾ ਹੰਕਾਰ ਹੋ ਜਾਏਗਾ, ਗਿਆਨ ਕਰਾਂਗੇ, ਗਿਆਨ ਦਾ ਹੰਕਾਰ ਹੋ ਜਾਏਗਾ, ਸੇਵਾ ਕਰਾਂਗੇ, ਸੇਵਾ ਦਾ ਹੰਕਾਰ ਹੋ ਜਾਏਗਾ, ਕੀਰਤਨ ਕਰਾਂਗੇ।